sidhumoosewala ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP ਸਿੱਧੂ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। sidhumoosewala, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP ਸਿੱਧੂ ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। sidhumoosewala ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP ਸਿੱਧੂ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। sidhumoosewala, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP ਸਿੱਧੂ ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। sidhumoosewala ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP ਸਿੱਧੂ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ।
sidhumoosewala, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP ਸਿੱਧੂ ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP ਸਿੱਧੂ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। sidhumoosewala, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP ਸਿੱਧੂ ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP ਸਿੱਧੂ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। sidhumoosewala, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP ਸਿੱਧੂ ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ।
ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP Sidhu ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। ਸਿੱਧੂ ਮੂਸੇਵਾਲਾ, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP Sidhu ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਡ ਦਿਖਾਈ ਦੇ ਰਹੇ ਨੇ। ਇਹ EP Sidhu ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। ਸਿੱਧੂ ਮੂਸੇਵਾਲਾ, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP Sidhu ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ, ਤਾਂ ਤਿਆਰ ਰਹੋ you know ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ you know ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਿਡ ਦਿਖਾਈ ਦੇ ਰਹੇ ਨੇ। ਇਹ EP Sidhu ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। ਸਿੱਧੂ ਮੂਸੇਵਾਲਾ, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP Sidhu ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ। ਤਾਂ ਤਿਆਰ ਰਹੋ, ਯੂਨੋ ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਾਡਾ ਪਿਆਰਾ ਸਿੱਧੂ, ਜੋ ਅੱਜ ਵੀ ਸਾਡੇ ਦਿਲਾਂ 'ਚ ਜਿਉਂਦਾ ਹੈ, ਉਸ ਦੀ ਜਨਮ ਦਿਨ ਤੇ ਇੱਕ ਨਵੀਂ EP ਆ ਰਹੀ ਹੈ, ਜਿਸ ਦਾ ਨਾਂ ਯੂਨੋ ਰੱਖਿਆ ਗਿਆ ਹੈ। ਇਹ ਐਲਬਮ 'ਚ ਸਿੱਧੂ ਦੇ 5 ਗੀਤ ਹੋਣਗੇ: ਚੈਂਬਰ, ਹਸਲਰ, ਕਾਲੀ ਹੁੱਡੀ, ਰੀਬਰਥ ਅਤੇ ਕਿੱਲਾ। ਹੁਣ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੀਤ ਸਿਰਫ ਆਡੀਓ 'ਚ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਪਰ ਫੈਨਸ ਫੁੱਲ ਐਕਸਾਈਟਿਡ ਦਿਖਾਈ ਦੇ ਰਹੇ ਨੇ। ਇਹ EP Sidhu ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗੀਤ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਜਿਵੇਂ ਹੀ ਇਸ ਦੀ ਖਬਰ ਆਈ, ਫੈਨਸ ਦੇ ਜੋਸ਼ ਦਾ ਕੋਈ ਠਿਕਾਣਾ ਨਹੀਂ। ਹਰ ਹਰ ਕੋਈ ਉਮੀਦ ਕਰਦਾ ਹੈ ਕਿ ਇਹ ਗੀਤ ਵੀ ਸਿੱਧੂ ਦੇ ਪੁਰਾਣੇ ਹਿੱਟ ਗੀਤਾਂ ਵਾਂਗੂ ਦਿਲ 'ਚ ਵਸ ਜਾਣਗੇ। ਸਿੱਧੂ ਦੀ ਐਲਬਮ 11 ਜੂਨ 2025 ਨੂੰ ਰਿਲੀਜ਼ ਹੋਣ ਵਾਲੀ ਹੈ ਤੇ ਯਕੀਨਨ ਇਹ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਵੇਗੀ। ਸਿੱਧੂ ਮੂਸੇਵਾਲਾ, ਜਿਸ ਦਾ ਅਸਲੀ ਨਾਮ ਸ਼ੁਭਦੀਪ ਸਿੰਘ ਸਿੱਧੂ ਸੀ, ਪੰਜਾਬੀ ਸੰਗੀਤ ਦਾ ਸੁਪਰਸਟਾਰ ਸੀ। ਸੋ ਹਾਏ ਮੇਰਾ ਨਾਂ ਅਤੇ 295 ਵਰਗੇ ਗੀਤਾਂ ਨੇ ਉਸ ਨੂੰ ਦੁਨੀਆ ਭਰ 'ਚ ਮਸ਼ਹੂਰ ਕੀਤਾ। ਉਸ ਦੇ ਲਿਰਿਕਸ 'ਚ ਜੋ ਸੱਚਾਈ ਸੀ, ਉਹ ਅੱਜ ਵੀ ਨੌਜਵਾਨਾਂ ਨੂੰ ਇਨਸਪਾਇਰ ਕਰਦੀ ਹੈ। ਇਹ ਨਵੀਂ EP Sidhu ਦੀ ਉਸੇ ਫੀਲ ਅਤੇ ਸਟਾਈਲ ਨੂੰ ਮੁੜ ਜਿਉਂਦਾ ਕਰੇਗੀ। ਫੈਨਸ ਸੋਸ਼ਲ ਮੀਡੀਆ ਤੇ ਇਸ EP ਦੀਆਂ ਖਬਰਾਂ ਸਾਂਝੀਆਂ ਕਰ ਰਹੇ ਨੇ ਤੇ ਸਭ ਨੂੰ ਇੰਤਜ਼ਾਰ ਹੈ ਸਿੱਧੂ ਦੀ ਆਵਾਜ਼ ਨੂੰ ਫਿਰ ਸੁਣਨ ਦਾ। ਸਿੱਧੂ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਜਵਾਨੀ ਦੀ ਆਵਾਜ਼ ਸੀ। ਉਸਨੇ ਸਿਖਾਇਆ ਕਿ ਸੁਪਨੇ ਵੱਡੇ ਦੇਖੋ ਤਾਂ ਸੱਚ ਨਾਲ ਖੜੋ। ਤਾਂ ਤਿਆਰ ਰਹੋ, ਯੂਨੋ ਨਾਲ ਸਿੱਧੂ ਫਿਰ ਦਿਲਾਂ ਤੇ ਰਾਜ ਕਰੇਗਾ।